ਜਿਹੜਾ Raja Warring ਹੈ, ਇਹ ਹੈਗੀ ਆ ਕਾਂਗਰਸ ਦੀ ਰਾਖੀ ਸਾਵੰਤ। ਇਹਨੂੰ ਸੰਗਲ ਸੁੰਗਲ ਪਾ ਲਓ, ਕਿਉਂਕਿ ਇਹ ਬੰਦਾ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਮੈਂ ਬੋਲ ਕੀ ਰਿਹਾ ਤੇ ਇਹਦੇ ਰਿਜ਼ਲਟ ਕੀ ਆਉਣਗੇ। ਇਹਨੂੰ ਹਰ ਟਾਈਮ ਕੰਟਰੋਵਰਸੀ ਚਾਹੀਦੀ ਆ, ਲਾਈਮਲਾਈਟ ਹੋਣ ਵਾਸਤੇ ਕੁਝ ਵੀ ਕਰ ਸਕਦਾ ਇਹ। ਤੂੰ ਬਹੁਤ ਗਲਤ ਪੰਗਾ ਲੈ ਲਿਆ, ਤੇਰਾ ਧੌਣ ਦਾ ਕਿੱਲਾ ਹੁਣ ਅਸੀਂ ਕੱਢਾਂਗੇ। ਔਰ ਮੈਂ ਤਰਨ ਤਾਰਨ ਦੇ ਵਿੱਚ ਜਿੰਨੇ ਵੀ sc ਸਮਾਜ ਬੈਠਾ, ਜਿੰਨਾ ਵੀ ਸਿੱਖ ਭਾਈਚਾਰਾ, valmiki ਭਾਈਚਾਰਾ, ਜਿੰਨਾ ਵੀ ਬੈਠਾ ਹੈ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਅੱਜ ਰਾਜੇ ਵੜਿੰਗ ਦੀ ਧੌਣ ਤੋਂ ਫੜ ਕੇ ਉਹਨੂੰ ਪੁੱਛੋ ਵੀ ਤੇਰੀ ਮਾਨਸਿਕਤਾ ਸਾਡੇ ਲਈ ਇਹ ਆ। ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ ਇਹ ਗੱਲ, ਮੈਨੂੰ
Raja Warring ਦੇ ਬਿਆਨ ਤੋਂ ਬਾਅਦ ਸਿਆਸਤ ਗਰਮਾ ਜਾਂਦੀ ਹੈ ਔਰ sc ਕਮਿਸ਼ਨ ਵੱਲੋਂ ਛੇ ਤਰੀਕ ਨੂੰ ਉਹਨਾਂ ਨੂੰ ਹਾਜ਼ਰ ਹੋਣ ਲਈ ਕਿਹਾ ਗਿਆ। ਸਾਡੇ ਨਾਲ ਪ੍ਰੀਤ ਸਿੰਘ ਬੱਲ ਨੇ, ਧਰਨਾ ਦਲ ਦੇ ਬੁਲਾਰੇ ਨੇ ਔਰ Valmiki ਤੀਰਥ ਦੇ ਸ਼੍ਰੀ ਅੰਮ੍ਰਿਤਸਰ ਤੋਂ ਬੁਲਾਰੇ ਨੇ। ਅ, ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਕਹਿ ਰਹੇ ਕਿ ਹਿੰਦੁਸਤਾਨ ਚਾਹੀਦਾ, ਖਾਲਿਸਤਾਨ ਚਾਹੀਦਾ, ਉਸ ਤੋਂ ਬਾਅਦ ਹੁਣ ਇਹ ਬਿਆਨ ਦਿੱਤੇ ਗਏ ਨੇ ਔਰ ਇਸ ਤੋਂ ਬਾਅਦ ਸਿਆਸਤ ਕਾਫੀ ਗਰਮਾਈ ਹੋਈ ਹੈ।
ਜਿੰਨੇ ਵੀ ਸਰੋਤੇ ਦੇਖ ਰਹੇ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ Valmiki, ਹਰ ਹਰ Valmiki. ਜਿਹੜਾ Raja Warring ਹੈ, ਇਹ ਹੈਗੀ ਆ ਕਾਂਗਰਸ ਦੀ ਰਾਖੀ ਸਾਵੰਤ। ਰਾਖੀ ਸਾਵੰਤ ਮੈਂ ਤਾਂ ਕਿਹਾ ਕਿਉਂਕਿ ਉਹਨੂੰ ਵੀ ਨਹੀਂ ਬੋਲਣ ਲੱਗੇ ਪਤਾ ਲੱਗਦਾ ਕੀ ਬੋਲਣਾ ਕੀ ਨਹੀਂ ਬੋਲਣਾ। ਤੇ ਦੂਜੀ ਰਾਖੀ ਸਾਵੰਤ ਹੈਗੀ ਇਹਨਾਂ ਦੀ ਇਹ। ਇਹ ਮੈਨੂੰ ਕਿਤੇ ਨਾ ਕਿਤੇ ਕਾਂਗਰਸ ਦੇ ਪ੍ਰਧਾਨ ਨੂੰ, ਸੋਨੀਆ ਗਾਂਧੀ ਨੂੰ ਔਰ ਜਿਹੜਾ ਖੜਗੇ ਸਾਹਿਬ ਇਹਨਾਂ ਦੇ ਪ੍ਰਧਾਨ ਜੀ ਨੇ ਉਹਨਾਂ ਨੂੰ ਮੈਂ ਪੂਰੇ ਸਮਾਜ ਵੱਲੋਂ ਇਹ ਬੇਨਤੀ ਕਰੂੰਗਾ ਵੀ ਇਹਨੂੰ ਸੰਗਲ ਸੁੰਗਲ ਪਾ ਲਓ, ਕਿਉਂਕਿ ਇਹ ਬੰਦਾ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਮੈਂ ਬੋਲ ਕੀ ਰਿਹਾ ਤੇ ਇਹਦੇ ਰਿਜ਼ਲਟ ਕੀ ਆਉਣਗੇ। ਕਦੇ ਇਹ ਸਿੱਖਾਂ ਦੇ ਸਿੱਖਾਂ ਦੇ ਤਾਂ ਮੋਸਟਲੀ ਖਿਲਾਫ ਬੋਲਦਾ ਇਹ, ਠੀਕ ਹੈ, ਡਾਇਰੈਕਟਲੀ ਨਹੀਂ ਇਨਡਾਇਰੈਕਟਲੀ ਬੋਲ ਲੈਂਦਾ, ਲੇਕਿਨ ਇਹ ਮੋਸਟਲੀ ਇਹ ਇਹ ਇਹਨੂੰ ਹਰ ਟਾਈਮ ਕੰਟਰੋਵਰਸੀ ਚਾਹੀਦੀ ਆ, ਲਾਈਮਲਾਈਟ ਹੋਣ ਵਾਸਤੇ ਕੁਝ ਵੀ ਕਰ ਸਕਦਾ ਇਹ। ਸੋ ਇਹਦੇ ਘਰਦਿਆਂ ਨੂੰ ਵੀ ਕਹੂੰਗਾ ਵੀ ਇਹਨੂੰ ਕਿਤੇ ਪਾਗਲ ਹਸਪੀਟਲ ਦੇ ਵਿੱਚ ਦਾਖਲ ਕਰਾਓ। ਇਹ ਬੰਦੇ ਦਾ ਮਾਨਸਿਕ ਸੰਤੁਲਨ, ਮੈਂਟਲੀ ਸੰਤੁਲਨ ਜਿਹੜਾ ਸਾਰਾ ਖਰਾਬ ਹੋ ਚੁੱਕਿਆ। ਇਹਨੇ ਪਿਛਲੇ ਦਿਨਾਂ ਦੇ ਵਿੱਚ ਉੱਥੇ ਇੱਕ ਰੈਲੀ ਨੂੰ ਸੰਬੋਧਨ ਕਰ ਰਿਹਾ ਸੀ, ਜਿਹੜੀ ਮੈਂ ਸਮਝਦਾ ਮੋਸਟਲੀ ਉਹ sc ਭਾਈਚਾਰਾ ਬੈਠਾ ਸੀਗਾ। ਉੱਥੇ ਆਪਣੀਆਂ ਕੁਆਲਿਟੀਆਂ ਗਿਣਾਉਂਦੇ ਗਿਣਾਉਂਦੇ ਇਹਨੇ ਆਪਣੀ ਮਾਨਸਿਕਤਾ ਜਿਹੜੀ ਹੈਗੀ ਆ, ਜੋ sc ਸਮਾਜ ਲਈ ਮਾਨਸਿਕਤਾ ਹੈਗੀ ਆ, ਜੋ ਇਹ ਸੋਚ ਰੱਖਦਾ sc ਸਮਾਜ ਲਈ, ਉਹ ਵੀ ਜੱਗ ਜ਼ਾਹਰ ਇਹਨੇ ਕਰ ਦਿੱਤੀ। ਜਿਹਦੇ ਵਿੱਚ ਇਹ ਇਹਨੇ ਸ਼੍ਰੀਮਾਨ ਸਰਦਾਰ ਬੂਟਾ ਸਿੰਘ ਜੀ, ਜਿਹੜੇ ਸਾਡੇ ਗ੍ਰਹਿ ਮੰਤਰੀ ਰਹਿ ਚੁੱਕੇ ਨੇ ਭਾਰਤ ਸਰਕਾਰ ਦੇ ਵਿੱਚ, ਉਹਨਾਂ ਬਾਰੇ ਇਹਨੇ ਬੜੇ ਗੰਦੇ ਤਰੀਕੇ ਦੇ ਨਾਲ ਕਿਹਾ, ਕਾਲੇ ਰੰਗ ਦਾ ਕੋਟ ਕੇ ਕਾਲੇ ਰੰਗ ਦਾ ਪੱਠੇ ਪਾਉਣ ਵਾਲਾ ਮਜ਼੍ਹਬੀ ਸਿੱਖ ਨੂੰ ਕਾਂਗਰਸ ਨੇ ਪ੍ਰਧਾਨ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ। ਕੌਣ ਬਣਾਉਂਦਾ ਇਹਨਾਂ ਨੂੰ? ਇਹਦਾ ਕਹਿਣ ਦਾ ਮਤਲਬ ਇਹ ਸੀ ਵੀ ਐਸੀਆਂ ਨੂੰ ਤਾਂ ਕੋਈ ਪੁੱਛਦਾ ਨਹੀਂ, ਜੇ ਪੁੱਛਦੀ ਤਾਂ ਕਾਂਗਰਸ ਪੁੱਛਦੀ ਆ, ਅਸੀਂ ਉਹਨੂੰ ਪੱਠੇ ਪਾਉਣ ਵਾਲੇ ਨੂੰ ਉੱਥੇ ਪਹੁੰਚਾ ਦਿੱਤਾ। ਤਾਂ ਮੈਂ ਰਾਜੇ ਵੜਿੰਗ, ਪਹਿਲੀ ਗੱਲ ਤਾਂ ਮੈਨੂੰ ਕਿਤੇ ਨਾ ਕਿਤੇ ਨਾ ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ ਇਹ ਗੱਲ, ਮੈਨੂੰ ਇਹਦੇ ਜੈਂਡਰ ਤੇ ਵੀ ਸ਼ੱਕ ਪੈਂਦਾ ਜਦੋਂ ਤੁਰਦਾ ਨਾ, ਇਹਦੀ ਜੋ ਤੋਰ ਜਨਾਨੀਆਂ ਵਾਲੀ ਆ। ਇਹਨੂੰ ਮੈਂ ਕਹਿ ਦੇਣਾ ਚਾਹੁੰਦਾ ਵੀ ਪੰਗਾ ਤੂੰ ਬਹੁਤ ਗਲਤ ਲੈ ਲਿਆ।
ਬਹੁਤ ਗਲਤ ਲੈ ਲਿਆ। ਤੇਰੀ ਮਾਫੀ ਮੰਗ ਹਰਮੰਦਰ ਸਾਹਿਬ ਖੜ ਕੇ ਪੂਰੇ ਸ- ਸਿੱਖ ਭਾਈਚਾਰੇ ਤੋਂ, ਕੌਮ ਤੋਂ, ਮਜ਼੍ਹਬੀ ਸਿੱਖ ਭਾਈਚਾਰੇ ਤੋਂ, Valmiki ਭਾਈਚਾਰੇ ਤੋਂ। ਇਹਨੂੰ ਬਹੁਤ ਜਲਦੀ Valmiki ਤੀਰਥ ਤੇ ਸੰਤ ਗਿਰਧਾਰੀ ਨਾਥ ਜੀ ਨੇ ਹੁਕਮ ਵੀ ਕਰਨਾ, ਕਿਉਂਕਿ ਗੁਰਪੁਰਬ ਕਰਕੇ ਥੋੜੇ ਬਿਜ਼ੀ ਚੱਲ ਰਹੇ ਨੇ। ਇਹਨੂੰ Valmiki ਤੀਰਥ ਤੇ ਵੀ ਬੁਲਾਇਆ ਜਾਊਗਾ, ਉੱਥੇ ਵੀ ਮਾਫੀ ਮੰਗਾਈ ਜਾਊਗੀ ਇਹਨੂੰ। ਇਹਨੇ ਬੜਾ ਗੰਦੇ ਤਰੀਕੇ ਨਾਲ ਸੰਬੋਧਨ ਕੀਤਾ। ਤਾਂ ਮੈਂ ਇਹਨੂੰ ਦੱਸ ਦੇਣਾ ਚਾਹੁੰਦਾ ਵੀ ਜਿਸ ਟਾਈਮ ਤੇਰੇ ਦਾਦੇ ਪੜਦਾਦੇ ਖੁਰਲੀਆਂ 'ਚ ਪੱਠੇ ਪਾਉਂਦੇ ਸੀ ਨਾ, ਡੌਲਾਂ ਦੇ ਉੱਪਰ ਕੱਖ ਖੋਦਦੇ ਸੀਗੇ, ਉਸ time Buta Singh ji M A, B Ed, P H D ਸਿਆਸਤ ਚ ਆਉਣ ਤੋਂ ਬਾਅਦ ਕੀਤੀ। ਤੈਨੂੰ ਤਾਂ ਤੂੰ ਪਤਾ ਨਹੀਂ ਦਸਵੀਂ ਹੈਗਾ, ਪਤਾ ਨਹੀਂ ਬਾਰ੍ਹਵੀਂ, ਤੈਨੂੰ ਪਤਾ ਨਹੀਂ। ਔਰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਆਸ਼ੀਰਵਾਦ ਨਾਲ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਉਹ ਆਪਣੀ ਮਿਹਨਤ ਤੇ ਆਪਣੀ ਕਾਬਲੀਅਤ ਨਾਲ ਇੱਥੇ ਤੱਕ ਪਹੁੰਚੇ ਨੇ। ਭਾਰਤ ਸਰਕਾਰ 'ਚ ਤਿੰਨ ਵਾਰ ਕੈਬਨਿਟ ਮਿਨਿਸਟਰ ਰਹੇ ਨੇ ਔਰ ਅੱਠ ਵਾਰ ਐਮਪੀ ਰਹੇ ਨੇ ਔਰ ਸਮਾਜ ਦਾ ਚਾਨਣ ਮੁਨਾਰਾ ਨੇ ਸਾਡੇ। ਔਰ ਉਹਨਾਂ ਨੇ ਇੰਨੀ ਕੁ ਪੜ੍ਹਾਈ ਕੀਤੀ, ਮੈਂ ਕਹਿੰਦਾ ਤੇਰੇ ਪੂਰੇ ਖਾਨਦਾਨ ਦੀ ਮਿਲਾ ਲਵੇ ਤਾਂ ਨਹੀਂ ਸਾਰੀ ਹੋਣੀ ਇਕੱਠੀ ਉਹ। ਤੁਸੀਂ ਤੁਹਾਡੀ ਮਾਨਸਿਕਤਾ ਜਿਹੜਾ ਧੌਣ ਚ ਕੀਲਾ ਨਾ, ਮੈਂ ਸਾਰੇ ਜੱਟਾਂ ਨੂੰ ਨਹੀਂ ਕਹਿ ਰਿਹਾ, ਮੈਂ ਸਿਰਫ ਇਹਨੂੰ ਜਵਾਬ ਦੇ ਰਿਹਾ, ਰਾਜੇ ਵੜਿੰਗ ਤੇ ਹੀ ਲਾ ਕੇ ਸਮਝਿਆ ਜਾਵੇ। ਇਹ ਜਿਹੜਾ ਜੱਟਵਾਦ ਦਾ ਤੇਰੇ ਕੀਲਾ ਅੜਿਆ ਹੋਇਆ ਨਾ ਤੇਰੇ ਧੌਣ ਦੇ ਵਿੱਚ, ਇਹ ਇਹ ਤੇਰਾ ਧੌਣ ਦਾ ਕੀਲਾ ਤੂੰ ਬਹੁਤ ਗਲਤ ਪੰਗਾ ਲੈ ਲਿਆ। ਤੇਰਾ ਧੌਣ ਦਾ ਕੀਲਾ ਹੁਣ ਅਸੀਂ ਕੱਢਾਂਗੇ। ਔਰ ਮੈਂ ਤਰਨ ਤਾਰਨ ਦੇ ਵਿੱਚ ਜਿੰਨੇ ਵੀ sc ਸਮਾਜ ਬੈਠਾ, ਜਿੰਨਾ ਵੀ ਸਿੱਖ ਭਾਈਚਾਰਾ, Valmiki ਭਾਈਚਾਰਾ ਜਿੰਨਾ ਵੀ ਬੈਠਾ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਕਾਂਗਰਸ ਨੂੰ ਬਿਲਕੁਲ ਵੋਟ ਨਾ ਪਾਈ ਜਾਵੇ। ਇਹ ਰਾਜੇ ਵੜਿੰਗ ਨੂੰ ਬਿਲਕੁਲ ਕਾਂਗਰਸ ਤੋਂ ਆਊਟ ਕੀਤਾ ਜਾਵੇ। ਔਰ ਮੈਂ ਸਮਝਦਾ ਪੰਜਾਬ ਤਾਂ ਵੈਸੇ ਵੀ ਕਾਂਗਰਸ ਨੂੰ ਨਹੀਂ ਆਉਣਾ ਚਾਹੀਦਾ। ਇਹਨਾਂ ਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ, ਲੇਕਿਨ ਮੈਂ ਸਮਝਦਾ ਕਿਤੇ ਨਾ ਕਿਤੇ ਸਾਡੇ ਪੰਜਾਬੀਆਂ ਦਾ ਖੂਨ ਵੀ ਚਿੱਟਾ ਹੋ ਚੁੱਕਿਆ। ਅਸੀਂ ਬਾਰ-ਬਾਰ, ਔਰ ਜਿਹੜੇ ਕਾਂਗਰਸ ਦੇ ਵਿੱਚ ਬੈਠੇ ਨੇ ਲੋਕ ਦਸਤਾਰਾਂ ਸਜਾ ਕੇ, ਮੈਂ ਉਹਨਾਂ ਨੂੰ ਵੀ ਕਹਿਣਾ ਜਿਹੜੇ sc ਭਾਈਚਾਰੇ ਨੂੰ ਬਿਲੋਂਗ ਕਰਦੇ ਨੇ ਔਰ ਦਸਤਾਰਾਂ ਸਜਾ ਕੇ ਬੈਠੇ ਨੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਅੱਜ ਰਾਜੇ ਵੜਿੰਗ ਦੀ ਧੌਣ ਤੋਂ ਫੜ ਕੇ ਉਹਨੂੰ ਪੁੱਛੋ ਵੀ ਤੇਰੀ ਮਾਨਸਿਕਤਾ ਸਾਡੇ ਲਈ ਇਹ ਆ। ਔਰ ਮੈਂ ਤੁਹਾਨੂੰ ਯਾਦ ਕਰਾ ਦੇਣਾ ਚਾਹੁੰਦਾ, ਜਿਸ ਟਾਈਮ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣਿਆ, ਚਰਨਜੀਤ ਸਿੰਘ ਮੁੱਖ ਮੰਤਰੀ ਬਣਿਆ, ਔਰ ਇਹਨਾਂ ਦਾ ਜਿਹੜਾ ਅੱਜ ਬੀਜੇਪੀ 'ਚ ਚੱਲ ਗਿਆ ਪ੍ਰਧਾਨ ਜਾਖੜ, ਉਹਨੇ ਕੀ ਕਿਹਾ ਸੀਗਾ? ਕਹਿੰਦਾ ਸੀ ਪੈਰ ਦੀ ਜੁੱਤੀ ਸਿਰ ਤੇ ਬਿਠਾ ਲਈ। ਇਹ ਇਹਨਾਂ ਦੀ ਮਾਨਸਿਕਤਾ ਜਿਹੜੀ ਟਾਈਮ ਟੂ ਟਾਈਮ ਬਾਹਰ ਆਉਂਦੀ ਰਹਿੰਦੀ ਆ, ਇਹ ਲੋਕਾਂ ਦੀ ਮਾਨਸਿਕਤਾ। ਔਰ ਸਾਡੇ sc ਸਮਾਜ ਨੂੰ ਇਹ ਸਮਝ ਜਾਣਾ ਚਾਹੀਦਾ, ਇਹ ਸਮਝ ਜਾਣਾ ਚਾਹੀਦਾ, ਨਾ ਇਹ ਸਾਡੇ ਅੱਜ ਬਣੇ ਨੇ, ਨਾ ਇਹ ਸਾਡੇ ਕੱਲ੍ਹ ਬਣੇ ਨੇ, ਨਾ ਇਹਨਾਂ ਨੇ ਕਦੇ ਬਣਨਾ। ਐਕਚੁਅਲ 'ਚ ਇਹਨਾਂ ਨੂੰ ਉਹ ਚੀਜ਼ ਹਜਮ ਨਹੀਂ ਹੁੰਦੀ, ਡਾਈਜੈਸਟ ਨਹੀਂ ਹੁੰਦੀ ਕਿ ਇਹ ਲੋਕ ਪੜ੍ਹ ਲਿਖ ਕੇ ਐਡੇ ਐਡੇ ਉੱਚੇ ਅਹੁਦਿਆਂ ਤੇ ਕਿੱਦਾਂ ਬਿਰਾਜਮਾਨ ਹੋ ਗਏ।
ਇਹ ਹਜਮ ਨਹੀਂ ਹੁੰਦੀ। ਜਦੋਂ ਸੀਐਮ ਬਣਿਆ, ਉਹਦੀ ਨਾ ਤਾਂ ਚਰਨਜੀਤ ਚੰਨੀ ਦੀ ਕਾਬਲੀਅਤ ਦੇਖੀ ਗਈ, ਨਾ ਉਹਦੀਆਂ ਡਿਗਰੀਆਂ ਦੇਖੀਆਂ ਗਈਆਂ ਕਿ ਉਹ ਬੰਦਾ ਪੀ ਐਚ ਡੀ ਆ, ਗੋਲਡ ਮੈਡਲਿਸਟ ਆ, ਨਾ ਦਲਿਤ ਮੁੱਖ ਮੰਤਰੀ, ਦਲਿਤ ਮੁੱਖ ਮੰਤਰੀ, ਸਿਰਫ ਉਹਦੀ ਕਾਸਟ ਦੇਖੀ ਗਈ। ਇਹ ਇਹਨਾਂ ਦੀ ਮਾਨਸਿਕਤਾ ਹੈ ਔਰ ਸਾਡੇ ਲੋਕਾਂ ਨੂੰ ਵੀ ਸਮਝ ਜਾਣਾ ਚਾਹੀਦਾ, ਜੁੱਤੀਆਂ ਖਾਣੀਆਂ ਬੰਦ ਕਰ ਦਿਓ। ਇਹ ਲੋਕਾਂ ਨੇ ਟਾਈਮ ਟੂ ਟਾਈਮ ਤੁਹਾਨੂੰ ਇਸ ਤਰ੍ਹਾਂ ਹੀ ਡਿਵਾਈਡ ਐਂਡ ਰੂਲ ਪਾੜ ਕੇ ਹਮੇਸ਼ਾ ਤੁਹਾਡੇ ਤੇ ਰਾਜ ਕਰਦੇ ਰਹਿਣਾ। ਕਿਸੇ ਨੂੰ ਲਾ ਦਿੰਦੇ ਜੀ ਜ਼ਿਲ੍ਹੇ ਦਾ ਪ੍ਰਧਾਨ ਲਾਤਾ ਜੀ SC sc ਦਾ, ਕਿਸੇ ਨੂੰ ਕੁਛ ਲਾਤਾ, ਤੇ ਆਪ ਕਰਦੇ ਆ ਰਾਜ ਭਾਗ। ਜਦ ਕਿ ਚਾਲੀ ਤੋਂ ਪੰਜਾਹ ਪਰਸੈਂਟ ਅਸੀਂ ਲੋਕ ਹਾਂ, ਇਹ ਇਹ ਦੋ ਪਰਸੈਂਟ ਲੋਕ ਨੇ, ਇਹ ਦੋ ਪਰਸੈਂਟ ਲੋਕ ਨੇ ਜਿਹੜੇ ਉਲਟਾ ਸਾਡੇ ਤੇ ਰਾਜ ਕਰਦੇ ਨੇ। ਮੁੱਦਾ ਹੈ ਇੱਕ ਹੋਣ ਦਾ। ਇਹ ਹੁਣ ਤਾਂ ਮਾਨਸਿਕਤਾ, ਔਰ ਮੈਂ ਸਮਝਦਾ ਸਾਡੇ ਵਿਚਾਰੇ ਅਨਪੜ੍ਹ ਲੋਕ ਮੂਹਰੇ ਬੈਠੇ ਤਾੜੀਆਂ ਮਾਰ ਰਹੇ ਨੇ, ਇਹ ਬਕਵਾਸ ਕਰ ਰਿਹਾ ਸੀਗਾ, ਠੀਕ ਆ। ਇਹ ਜਨਾਨੇ ਨੂੰ ਮੈਂ ਔਰ ਜਦ ਤੋਂ ਇਹਨੂੰ ਮੈਂ ਸ਼ਰੇਆਮ ਚੈਲੰਜ ਕਰਦਾ, ਜਦ ਮਰਜੀ ਜਿੱਥੇ ਮਰਜੀ ਵਨ ਟੂ ਵਨ ਮੇਰੇ ਨਾਲ ਕਦੇ ਵੀ ਵਨ ਟੂ ਵਨ ਆ ਕੇ ਮੇਰੇ ਨਾਲ ਤੂੰ ਇਹ ਕਰ ਲਈ, ਠੀਕ ਆ, ਵਨ ਟੂ ਵਨ ਮੇਰੇ ਨਾਲ ਕਰ ਲਈ, ਇੰਟਰ ਡਿਬੇਟ ਕਰ ਲਈ ਜਦੋਂ ਮਰਜੀ। ਤੈਨੂੰ ਮੈਂ ਦੱਸ ਦੂੰ ਵੀ ਇਹ ਜਿਹੜੇ ਧੌਣ ਚ ਕਿੱਲਾ ਤੁਹਾਡਾ ਕਿੱਥੋਂ ਆਇਆ, ਤੁਹਾਨੂੰ ਜ਼ਮੀਨਾਂ ਕਿੱਦਾਂ ਮਿਲੀਆਂ, ਇਹ ਸਾਡਾ ਵਿਸ਼ਾ ਨਹੀਂ ਆ। ਮੈਂ ਗੁਰੂ ਦਾ ਹਾਂ, ਇਹਨਾਂ ਨੇ ਇਹ ਗੋਰਿਆਂ ਦੇ ਪਿੱਠੂ ਸੀਗੇ ਇਹ ਲੋਕ, ਇਹਨਾਂ ਦੇ ਬਜ਼ੁਰਗ ਔਰ ਅੰਗਰੇਜ਼ਾਂ ਦੇ ਪਿੱਠੂ ਸੀਗੇ, ਗੱਦਾਰੀਆਂ ਕਰਦੇ ਸੀ ਕੌਮ ਨਾਲ।
ਕਿੱਦਾਂ ਮਿਲੀਆਂ, ਕਿੱਦਾਂ ਮਿਲੀਆਂ?
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੀ ਇਹਨਾਂ ਤੋਂ ਇਹਨਾਂ ਤੋਂ ਦੁਖੀ ਗਏ ਨੇ। ਕਦੇ ਘੋੜੇ ਦੀਆਂ ਲਗਾਮਾਂ ਫੜ ਲੈਂਦੇ ਸੀਗੇ, ਕਦੇ ਬਦਾਵਾ ਦੇ ਕੇ ਭੱਜ ਜਾਂਦੇ ਸੀਗੇ। ਇਹ ਉਹ ਲੋਕ ਨੇ ਔਰ ਅਸੀਂ ਉਹ ਲੋਕ ਆ ਜਿਨ੍ਹਾਂ ਨੂੰ ਕਿਹਾ ਸੀ ਮਹਾਰਾਜ ਨੇ, ਧੰਨ ਸਿੱਖੀ ਧੰਨ ਕਮਾਈ ਧੰਨ ਕਹੋ ਰੰਗਰੇਟੇ, ਕੌਣ ਅਛੂਤ ਇਹਨਾਂ ਨੂੰ ਆਖੇ ਇਹ ਹਨ ਗੁਰ ਕੇ ਬੇਟੇ, ਹਮ ਵੀ ਮਜਬੀ ਤੁਮ ਵੀ ਮਜਬੀ ਇਹੋ ਮਜਬ ਹਮਾਰਾ, ਕਹੋ ਰੰਗਰੇਟੇ ਗੁਰ ਕੇ ਬੇਟੇ, ਪੰਥ ਸੰਗ ਰਹੇ ਅਮੇਟੇ। ਮਹਾਰਾਜ ਨੇ ਕਿਹਾ ਅਸਲੀ ਪੁੱਤ ਮੇਰੇ ਇਹ ਨੇ। ਅਸੀਂ ਤਾਂ ਸੱਚੇ ਪਾਤਸ਼ਾਹ ਨਾਲ ਖੜ ਕੇ ਜੰਗਾਂ ਜੁੱਧਾਂ 'ਚ ਹੀ ਲੜਦੇ ਰਹੇ। ਇਹ ਇਹ ਚਮਚਾਗਿਰੀਆਂ ਕਰਕੇ ਜ਼ਮੀਨਾਂ ਲੈ ਗਏ, ਪਟੇ ਲੈ ਗਏ। ਅੱਜ ਇਹਨਾਂ ਦੀ ਧੌਣ 'ਚ ਕਿੱਲਾ ਅੜਿਆ ਹੋਇਆ।
ਨਹੀਂ, ਤੁਸੀਂ ਕਦੇ ਕਹਿ ਰਹੇ ਹੋ ਕਿ ਐਂਟੀ ਸਿੱਖ raja warring ਹੈਗੇ ਆ, ਕਦੇ ਹੋਰ ਚੀਜ਼ਾਂ ਜੋ ਤੁਸੀਂ ਕਹਿ ਰਹੇ ਹੋ ਕਿ ਲੱਗਦਾ ਕਿ ਜਾਇਜ਼ ਹੈਗੀਆਂ ਨੇ। raja warring ਨੇ ਬਿਆਨ ਦਿੱਤਾ, raja warring ਤੱਕ ਸਹਿਮਤ ਰਹਿਣਾ ਚਾਹੀਦਾ, ਤੁਸੀਂ ਤਾਂ ਪੂਰੇ ਪਰਿਵਾਰ ਨੂੰ ਗਲਤ ਕਹਿ ਰਹੇ ਹੋ।
ਮੈਂ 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 ਪੂਰੇ ਮੈਂ ਭਾਜੀ ਹੋਰ ਇਹਦੇ 'ਚ ਕੀ ਬੋਲ ਰਿਹਾ? ਇਹਨੇ ਕਿਵੇਂ ਕਿਹਾ ਰੰਗ? ਕੀ ਗੱਲ, ਜੱਟਾਂ ਦੇ ਰੰਗ ਕਾਲੇ ਨਹੀਂ ਹੁੰਦੇ? ਜੱਟਾਂ ਦੇ ਵਿੱਚ ਕਾਲੇ ਨਹੀਂ ਹੈਗੇ? ਇਹਨੇ ਪਾਰਟਿਕੂਲਰ ਇੱਕ ਕੌਮ ਨੂੰ, ਮੈਂ ਪਾਰਟਿਕੂਲਰ ਮੈਂ ਪਹਿਲਾਂ ਕਿਹਾ ਵੀ ਇਹਨੂੰ ਇਹਨੂੰ raja warring ਨਾਲ ਜੋੜ ਕੇ ਦੱਸਿਆ ਜਾਵੇ। ਇਹ ਜਿਹੜੀ ਧੌਣ 'ਚ ਕੀਲਾ ਨਾ ਤੁਹਾਡੇ, ਇਹ ਬੇਸ਼ਰਮਗੀਆਂ ਨਾਲ ਲਈਆਂ ਹੋਈਆਂ ਜ਼ਮੀਨਾਂ ਕਰਕੇ ਆ ਤੁਹਾਡੇ 'ਚ, ਇਹ ਬੇਸ਼ਰਮਗੀਆਂ ਨਾਲ ਤੁਹਾਡੇ ਇੱਥੇ ਤੱਕ ਤੁਸੀਂ ਪਹੁੰਚੇ ਆ। ਅੱਜ ਤੁਸੀਂ ਆਪਣੇ ਆਪ ਨੂੰ ਬੜੇ ਖੱਬੀ ਖਾਨ ਬਣ ਗਏ। ਜੇ ਸਾਡਾ ਸਮਾਜ ਪੜ੍ਹ ਲਿਖ ਕੇ ਰਾਈਜ਼ ਕਰਕੇ ਇੱਥੇ ਤੱਕ ਪਹੁੰਚ ਰਿਹਾ ਤਾਂ ਤੁਹਾਨੂੰ ਤਕਲੀਫ ਕਿਹੜੀ ਗੱਲ ਦੀ ਆ? ਠੀਕ ਆ। ਔਰ ਡਾਕਟਰ ਭੀਮ ਰਾਓ ਨੇ ਸੰਵਿਧਾਨ ਦੇ ਵਿੱਚ ਲਿਖਿਆ ਸੀ, ਉਹਨਾਂ ਨੇ ਅੱਠ ਵਾਰ ਐਮਪੀ ਸੰਵਿਧਾਨਕ ਪਦ ਤੇ ਰਹਿ ਕੇ ਲੜਿਆ, ਠੀਕ ਆ, ਨਾ ਕਿ ਤੇਰੀ ਖੈਰਾਤ ਨਾਲ। ਤੂੰ ਤਾਂ ਪਤਾ ਨਹੀਂ ਇੱਥੇ ਤੱਕ ਕਿਤੇ ਪਹੁੰਚਣਾ ਕਿ ਨਹੀਂ ਪਹੁੰਚਣਾ ਤੂੰ। ਸੋ ਇਹਨੂੰ ਬਿਲਕੁਲ ਜਨਤਕ ਤੌਰ ਤੇ ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਮਾਫੀ ਮੰਗਣੀ ਚਾਹੀਦੀ ਆ ਔਰ ਇਹਨੂੰ Valmiki ਤੀਰਥ ਆ ਕੇ ਮਾਫੀ ਮੰਗਣੀ ਚਾਹੀਦੀ ਆ ਪੂਰੇ ਭਾਈਚਾਰੇ ਤੋਂ। ਨਹੀਂ ਆਉਣ ਵਾਲੇ ਦਿਨਾਂ 'ਚ ਸਾਡੇ ਗੱਦੀ ਨਸ਼ੀਨ ਬਾਬਾ ਜੀ ਨੇ ਉੱਥੇ Valmiki ਤੀਰਥ ਤੇ ਸੰਤ ਗਿਰਧਾਰੀ ਨਾਥ ਜੀ, ਉਹਨਾਂ ਨੇ ਬਿਲਕੁਲ ਕਲੀਅਰ ਕਿਹਾ ਵੀ ਚਾਰ ਔਰ ਪੰਜ ਤਰੀਕ ਨਿਕਲ ਲੈਣ ਦਿਓ, ਇਸ ਤੋਂ ਬਾਅਦ ਇਹਦਾ ਪੁਤਲੇ ਵੀ ਫੂਕੇ ਜਾਣਗੇ ਔਰ ਇਹਨੂੰ Valmiki ਤੀਰਥ ਤੇ ਬੁਲਾ ਕੇ ਇਹ ਤੋਂ ਮਾਫੀ ਵੀ ਮੰਗਾਈ ਜਾਊਗੀ।
ਅਗਰ ਮਾਫੀ ਨਹੀਂ ਮੰਗਦੇ,
ਮਾਫੀ ਨਹੀਂ ਮੰਗੀ ਜੂਗੇ ਤਾਂ ਸਾਰੇ ਸਮਾਜ ਨੂੰ ਆਲ ਓਵਰ ਭਾਰਤ ਦੇ ਵਿੱਚ ਇੱਕ ਝੰਡੇ ਥੱਲੇ ਇਕੱਠੇ ਹੋਣ ਲਈ ਕਿਹਾ ਜਾਊਗਾ ਔਰ ਇਹਨਾਂ ਦਾ ਕਾਂਗਰਸ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਊਗਾ। ਬਿਲਕੁਲ ਇਹਨਾਂ ਨੂੰ ਪਿੰਡਾਂ 'ਚ ਨਹੀਂ। ਔਰ ਭਾਈਚਾਰੇ ਨੂੰ ਮੈਂ ਬੇਨਤੀ ਕਰਦਾ ਬਿਲਕੁਲ ਜੀ ਬਿਲਕੁਲ sc ਕਮਿਸ਼ਨ ਵੱਲੋਂ ਗੜੀ ਸਾਹਿਬ ਨੇ ਚਲੋ ਠੀਕ ਹੈ ਐਜ਼ ਸਰਕਾਰ ਦੇ ਤੌਰ ਤੇ ਉਹਨਾਂ ਨੇ ਬੁਲਾਇਆ ਔਰ ਇਹਨੂੰ ਇਹਨੂੰ ਜਵਾਬ ਦੇਣਾ ਪਊਗਾ ਵੀ ਇਹ ਲਫ਼ਜ਼ ਕਿੱਦਾਂ ਬੋਲੇ, ਤੈਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਕੁਆਲਿਟੀ ਕੀ ਹੈ, ਉਹਨਾਂ ਦੀ ਉਹਨਾਂ ਦੀ ਕਿੱਥੋਂ ਤੱਕ ਹੈਗੇ ਬੈਠੇ, ਕੈਪੇਬਿਲਿਟੀ ਕੀ ਹੈਗੀ ਆ।
ਪਰ sc ਕਮਿਸ਼ਨ ਵੱਲੋਂ ਵੀ
ਸੋ ਇਹ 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 ਲੋਕਾਂ ਦੀ ਟਾਈਮ ਟੂ ਟਾਈਮ ਮਾਨਸਿਕਤਾ ਸਾਡੇ ਸਮਾਜ ਨੂੰ ਸਮਝਣਾ ਚਾਹੀਦਾ, ਇਹਨਾਂ ਲੋਕਾਂ ਤੋਂ, ਇਹਨਾਂ ਲੀਡਰਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਇਹਨਾਂ ਤੋਂ ਪਾਸੇ ਹੋ ਕੇ ਆਪਣੇ ਲੋਕਾਂ ਨੂੰ ਅੱਗੇ ਅੱਗੇ ਲਿਆਓ। ਲੀਡਰ ਬਣਾਉਣੇ ਬੰਦ ਕਰੋ, ਲੀਡਰ ਬਣੋ, ਜਾਂ ਸਰਕਾਰ ਬਣਾਓ ਜਾਂ ਸਰਕਾਰ ਡਰਾਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ Raja ਵੜਿੰਗ ਦੇ ਬਿਆਨ ਤੋਂ ਬਾਅਦ ਸਿਆਸਤ ਗਰਮਾ ਜਾਂਦੀ ਹੈ ਔਰ ਤਮਾਮ ਗੱਲਬਾਤ ਕੀਤੀ ਹੈ ਸਾਰੇ ਮਸਲੇ ਨੂੰ ਲੈ ਕੇ। ਸਾਰੇ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।